ਮੇਰਾ ਨਾਮ ਹਰਮੇਸ਼ ਸਿੰਘ ਹੈ ਜੀ ਮੈਂ ਸਾਬਕਾ ਸਰਪੰਚ ਹੈ ਪਿੰਡ ਭਾਰਤਪੁਰ ਬਲਾਕ ਖਰੜ ਤੋਂ ਜੀ ਤੇ ਮੈਂ ਪੀਸੀ ਕਰਨਾ ਮਕਸਦ ਇਹ ਹੈ ਜੀ ਸਾਡੇ ਪਿੰਡ 2024 ਦੀ ਮਾਰਚ ਦੇ ਵਿੱਚ ਪ੍ਰਬੰਧਕ ਦੇ ਸਮੇਂ ਪੰਜਾਬ ਸਰਕਾਰ ਦੀ ਗਾਈਡਲਾਈਨ ਨਾਲ ਤੇ ਨਰੇਗਾ ਦੀ ਲੇਬਰ ਚ 3300 ਵੋਟਾਂ ਲਗਾਇਆ ਗਿਆ ਸੀ ਜਿਦੇ ਚ ਫਲਦਾਰ ਫਲਦਾਰ ਤੇ ਆਕਸੀਜਨ ਵਾਲੇ ਵੋਟੇ ਸੀ ਜਿਹੜਾ ਸਾਰੇ ਹੀ ਪਿੰਡ ਨੇ ਬਹੁਤ ਚੰਗਾ ਸਮਝਿਆ ਕਿਸੇ ਨੇ ਕੋਈ ਵਿਰੋਧ ਨਹੀਂ ਕੀਤਾ ਬਹੁਤ ਚੰਗਾ ਪ੍ਰਾਲਾ ਸੀ ਪਰ ਅਕਤੂਬਰ ਦੇ ਵਿੱਚ ਜਦੋਂ ਪੰਚਾਇਤ ਹੋਣ ਜਾਂਦੀ ਹੈ ਨਵੀਂ ਪੰਚਾਇਤ ਨੇ ਦਸੰਬਰ ਦੇ ਵਿੱਚ ਇੱਕ ਮਤਾ ਪਾਇਆ ਜਿਸ ਵਿੱਚ ਉਹਨਾਂ ਨੇ ਇਹ ਕਿਹਾ ਗਿਆ ਕਿ ਜਮੀਨ ਨੂੰ ਪੱਧਰ ਕਰਕੇ ਤੇ ਪਲੇਗ੍ਰਾਉਂਡ ਬਣਾਉਣਾ ਹੈ ਤੇ ਪਰਮਿਸ਼ਨ ਬੁੱਟੇ ਪੱਟ ਕੇ ਹੋਰ ਪਾਸੇ ਸ਼ਿਫਟ ਕਰਨ ਦੀ ਪਰਮਿਸ਼ਨ ਮੰਗੀ ਹੈ ਪਰ ਮਤੇ 'ਚ ਪਰਮਿਸ਼ਨ ਮੰਗੀ ਗਈ 퍼미ਸ਼ਨ ਕੋਈ ਨਹੀਂ ਲੱਤੀ ਉਦੋਂ ਬਾਅਦ ਮਈ 25 ਜ 13 ਮਈ 25 ਚ ਦੁਆਰਾ ਮਤਾ ਪਾਇਆ ਗਿਆ ਜਿਸ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਇੱਥੇ ਪਲੇ ਗਰਾਊਂਡ ਬਣਾਣਾ ਹੈ ਤੇ ਇਹ ਪੌਦੇ ਪੱਟ ਕੇ ਹੋਰ ਬਣਾ ਸ਼ਿਫਟ ਕਰਨੇ ਹਨ ਪਰ ਕੋਈ ਮਤਾ ਮਨਜ਼ੂਰੀ ਨਹੀਂ ਲੱਤੀ ਕਿ ਕਿਸੇ ਵੀ ਅਧਿਕਾਰੀ ਤੋਂ ਉਹਨਾਂ ਜੰਗਲਾਤ ਤੋਂ ਪੁੱਟੇ ਪੱਟੇ ਗਏ ਕੰਡਾ ਤਾਰ ਪਿੱਲਰ ਜਦੋਂ ਪੱਟਾ ਗਿਆ ਮੈਨੂੰ ਪਤਾ ਲੱਗਿਆ ਅਸੀਂ ਰੋਲਾ ਪਾਇਆ ਵੀਡੀਓ ਸਾਹਿਬ ਨੂੰ ਮਿਲੇ ਵੀਡੀਓ ਸਾਹਿਬ ਕਹਿੰਦੇ ਕਿ ਮੈਂ ਰੋਕ ਦਿੰਨਾ ਪਰ ਉਦੋਂ 5-400 ਬੁੱਟਾ ਹੀ ਬਾਕੀ ਬਚਿਆ ਸੀ ਪਰ ਕੰਡਾ ਤੋਂਰ ਪਿੱਲਰ ਪੱਟਣ ਕਰਕੇ ਉਹ ਵੀ ਡੰਗਰਾ ਮੱਝਾਂ ਨੇ ਹੁਣ ਸਰਪੰਚ ਚ ਖਾ ਲਏ ਇਹ ਬੁੱਟੇ ਕਿੰਨੀ ਪੱਟੀਆਂ ਇੱਥੇ ਤੁਹਾਡਾ ਲਗਾਉਣ ਦਾ ਪਰਪਸ ਕੀ ਸੀ ਉਸ ਟਾਈਮ ਤੁਸੀਂ ਸਰਪੰਚ ਸੀ ਮਦੂ ਜੀ ਨਹੀਂ ਲਗਾਏ ਤਾਂ ਪੰਜਾਬ ਸਰਕਾਰ ਨੇ ਚ ਪ੍ਰਬੰਧਕ ਨੇ ਸੀ ਪਰ ਆਕਸੀਜਨ ਤੇ ਫਲਦਾਰ ਤੇ ਬੁੱਟੇ ਚੰਗੇ ਸੀ ਪਿੰਡ ਵਾਸਤੇ ਵਾਤਾਵਰਣ ਵਾਸਤੇ ਚੰਗੇ ਆ ਜੀ ਇਹਦੇ ਵਾਸਤੇ ਲਾਏ ਸੀ ਕਿੰਨੀ ਏਕੜ ਉਹ ਲੈਂਡ ਸੀ ਟੋਟ ਤਕਰੀਬ 2 ਏਕੜ ਚ ਲਾਏ ਤੇ ਕਿਹਨੇ ਪੱਟੀਆਂ ਆ ਇਹ ਕੀ ਰੀਜ਼ ਇਹ ਗ੍ਰਾਮ ਪੰਚਾਇਤ ਨੇ ਪੱਟੇ ਆ ਜੀ ਇਹ ਗ੍ਰਾਮ ਪੰਚਾਇਤ ਹਾਂ ਸਰਪੰਚ ਚਾਰ ਪੰਜਾਂ ਦਾ ਸਹਿਯੋਗ ਨਾਲ ਜੀ ਓਕੇ ਕੌਣ ਕੌਣ ਨੇ ਪੰਚ ਨੇ ਜੀ ਪਿੰਡ ਦੇ ਪੰਚਾਇਤ ਦੇ ਮੈਂਬਰ ਹਾਂ ਕਲਵਿੰਦਰ ਸਿੰਘ ਪੰਚ ਹੈ ਜੀ ਸੁਖਵਿੰਦਰ ਸਿੰਘ ਸਰਪੰਚ ਇੱਕ ਬੀਬੀ ਹਰਪ੍ਰੀਤ कौर ਲੇਡੀ ਹੈ ਜੀ ਤੇ ਇੱਕ ਅਰਵਿੰਦਰ ਸਿੰਘ ਹੈ ਤੇ ਦੋ ਸਿੰਘ ਹੈ ਪੰਜ ਬੰਦਿਆਂ ਦੇ ਸਹਿਯੋਗ ਨਾਲ ਮਤੇ ਨਾਲ ਇਹ ਪੱਟੇ ਗਏ ਤੇ ਉੱਥੇ ਹੁਣ ਜਦੋਂ ਟਕੰਡਾਦਾਰ ਪੱਟੀ ਗਈ ਉਹ ਦਰਖਤ ਖਾ ਲੇ ਦਰਖਤ ਖਾਦੇਗੇ ਜਿਹੜਿਆਂ ਦੀ ਅੱਜ ਮੌਕੇ ਦੇ ਦੇਖੋ 5 400 ਖੜੇ ਆ 406 ਇਚ ਦਾ ਜਦੋਂ ਪੌਦੇ ਲਾਏ ਸੀ ਉਹ 1.5 ਤੋਂ 2 ਫੁੱਟ ਦਾ ਸੀ ਕਾਰ ਫੁੱਟ ਦੇ ਆਸ-ਪਾਸ ਹੋ ਗਿਆ ਸੀ ਇਹਨਾਂ ਨੇ ਪੜ ਦਿੱਤੇ ਗਏ ਰੀਜ਼ਨ ਕੀ ਸੀ ਮਤਲਬ ਕੀ ਪਟੜ ਰੀਜ਼ਨ ਰੀਜ਼ਨ ਨੂੰ ਕੀ ਲਾਭ ਮਿਲੇਗਾ ਇਹਨਾਂ ਨੂੰ ਕਿ ਜਿਹੜੀ ਲੈਂਡ ਹੈ ਉਹ ਨਹੀਂ ਪੰਚਾਇਤ ਦਾ ਤਾਂ ਨੁਕਸਾਨ ਹੋਇਆ ਹੈ ਜੀ ਸਰਪੰਚਾਇਤ ਦਾ ਨੁਕਸਾਨ ਹੈ ਪਰ ਜਿਹੜੇ ਮੈਂਬਰ ਨੇ ਸਰਪੰਚ ਨੇ ਉਹ ਆਪਣੇ ਫਾਇਦੇ ਵਾਸਤੇ ਉਹਨਾਂ ਨੇ ਕੀਤਾ ਉਹਨਾਂ ਦਾ ਕੀ ਫਾਇਦਾ ਉਹਨਾਂ ਦਾ ਜੀ ਇਹ ਕੋਰਨਰ ਪਲਾਟ ਹੈ ਕੋਸਟਲੀ ਜ਼ਮੀਨ ਹੋਗੀ ਕਮਰਸ਼ੀਅਲ ਜ਼ਮੀਨ ਹੈ ਸਾਡੀ ਉਹ ਲੀਜ਼ ਤੇ ਦੇਣਾ ਚਾਹੁੰਦੇ ਨੇ ਤੇ ਤੁਸੀਂ ਇਹਦੇ ਖਿਲਾਫ ਕੋਈ ਕੰਪਲੇਂਟ ਆਪਣੇ ਤਰਫੋਂ ਕੰਪਲੇਂਟ ਅਸੀਂ ਆਰਟੀਆਈ ਪਾ ਕੇ ਮੈਂ ਵੀਡੀਓ ਸਾਹਿਬ ਨੂੰ ਮਿਲਿਆ ਸੀ ਉਹ ਕਹਿੰਦੇ ਆਰਟੀਆਈ ਪਾ ਲੈ ਫਿਰ ਅਸੀਂ ਦੱਸਾਂਗੇ ਤੇ ਆਰਟੀਆਈ ਪਾ ਕੇ ਸਾਨੂੰ ਪਤਾ ਲੱਗਿਆ ਕੋਈ ਪਰਮਿਸ਼ਨ ਨਹੀਂ ਲੱਤੀ ਗਈ ਤੇ ਕੰਡਾਤਾਰ ਪਿੱਲਰ ਮਤਲਬ ਵਾਪਸ ਦੇਤੇ ਤੇ ਅਸੀਂ ਲੀਗਲ ਨੋਟ ਦਿੱਤਾ ਸਾਡੇ ਵਕੀਲ ਸਾਹਿਬ ਨੇ ਇਹਨਾਂ ਨੇ ਨੋਟਸ ਦਿੱਤਾ ਸੀ ਪੁਲਿਸ ਕੰਪਲੇਂਟ ਵੀ ਕਰੂਗੇ ਇਹਦੀ ਪੁਲਿਸ ਆ ਹਰ ਪਾਸੇ ਜਾਵਾਂਗੇ ਜੀ ਪੁਲਿਸ ਜੀ ਬਾਰੇ ਸੀਐਮ ਸਾਹਿਬ ਨੂੰ ਮਿਲਣ ਸੀਐਮ ਸਾਹਿਬ ਨੂੰ ਤਾਂ ਹੱਥ ਬੰਨ ਕੇ ਬੇਨਤੀ ਹੈ ਪੰਜਾਬ ਸਰਕਾਰ ਨੂੰ ਸੀਐਮ ਸਾਹਿਬ ਨੂੰ ਪੰਚਾਇਤ ਮੰਤਰੀ ਸਾਹਿਬ ਨੂੰ ਵੀ ਬੜਾ ਵੱਡਾ ਮੁੱਦਾ ਹੈ ਜੀ ਇਹਨੂੰ ਸਾਡੀ ਮਦਦ ਕੀਤੀ ਜਾਵੇ ਠੀਕ ਹੈ ਨਾ ਜੀ ਸਾਹਿਬ ਤੁਸੀਂ ਦੱਸੋ ਕਿ ਇਹਦੇ ਵਿੱਚ ਜਿਹੜੇ ਰੁੱਖ ਦੀ ਕੀ ਸਜ਼ਾ ਹੈਗੀ ਹੈ ਜੇ ਕੋਈ ਕੱਟਦਾ ਸਰ ਰੁੱਖ ਦੀ ਸਜ਼ਾ ਜੇ ਆਪਾਂ ਐਨਜੀਟੀ ਦੀ ਗਾਈਡਲਾਈਨ ਦੇਖੀਏ ਤੇ ਜੰਗਲਾਤ ਵਿਭਾਗ ਦੀ ਗਾਈਡਲਾਈਨ ਦੇਖੀਏ ਉਹ ਕਹਿੰਦੇ ਇੱਕ ਦੇ ਇੱਕ ਦੇ ਬਲੇ 10 ਬੂਟੇ ਲਾਣੇ ਪੈਣਗੇ ਜਾਂ ਇੱਕ ਦੇ ਬਲੇ 25 ਬੂਟੇ ਲਾਣੇ ਪੈਣਗੇ ਉਹ ਨਿਰਧਾਰਤ ਕਰੇਗਾ ਕਿ ਇਹਨਾਂ ਨੇ ਇਹਨਾਂ ਨੇ ਜਿਹੜਾ ਕੰਮ ਕੀਤਾ ਉਹ ਕਿਸ ਵੱਡੇ ਲੈਵਲ ਦਾ ਹੈ ਤਾਂ ਕਿ ਆਉਣ ਵਾਲੀ ਪੀੜ੍ਹੀਆਂ ਨੂੰ ਆਉਣ ਵਾਲੇ ਲੋਕਾਂ ਨੂੰ ਇਹ ਇੱਕ ਵਧੀਆ ਰਾਹ ਮਿਲ ਪਾਵੇ ਕਿ ਆਪਾਂ ਇਸ ਤਰ੍ਹਾਂ ਦਾ ਕੰਮ ਨਹੀਂ ਕਰਨਾ ਕਿਉਂਕਿ ਪੰਜਾਬ ਸਰਕਾਰ ਹੋਵੇ ਭਾਵੇਂ ਕੇਂਦਰ ਸਰਕਾਰ ਹੋਵੇ ਸਰਦਾਹੀ ਮੁਹੀਮ ਹੈ ਕਿ ਆਪਾਂ ਵਾਤਾਵਰਨ ਨੂੰ ਸਾਫ ਸੁੱਤਰਾ ਕਰਨਾ ਤਾਂਕਿ ਆਉਣ ਵਾਲੀ ਪੀੜ੍ਹੀ ਨੂੰ ਚੰਗਾ ਸਾਹ ਲੈਣ ਵਾਸਤੇ ਆਕਸੀਜਨ ਪ੍ਰਾਪਤ ਹੋ ਪਾਵੇ ਜਦਕਿ ਇਹ ਵਧੀਆ ਉਪਰਾਲਾ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ ਜਦੋਂ ਪ੍ਰਬੰਧਕ ਨੇ ਇਹ ਬੂਟੇ ਲਗਵਾਏ ਸੀ ਕਿ 230 ਬੂਟੇ ਰਾਉਂਡ ਕਲਾਸ ਫਾਊਂਡੇਸ਼ਨ ਨੇ ਆਪਣੇ ਐਨਜੀਓ ਰਾਹੀਂ ਖੁਦ ਗ੍ਰੇਨਟ ਕੀਤੀ ਸੀ ਪਰ ਮੌਜੂਦਾ ਨਵੀਂ ਪੰਚਾਇਤ ਨੇ ਆਪਣੀ ਜ਼ਮੀਨ ਨੂੰ ਹੜਪਣ ਵਾਸਤੇ ਜਾਂ ਵੱਧ ਨੀਤੀ ਤਹਿਤ ਇਹ ਬੂਟੇ ਬਿਨਾਂ ਪ੍ਰਵਾਨੀ ਤੋਂ ਪਾਟ ਦਿੱਤੇ ਗਏ ਹਨ ਅਤੇ ਜ ਸਾਰੇ ਬੂਟੇ ਨਰੇਗਾ ਦੀ ਦੀ ਲੇਬਰ ਨਾਲ ਲਗਾਏ ਗਏ ਸੀ ਨਾ ਪੰਚਾਇਤੀ ਲੇਬਰ ਨਾਲ ਸਰ ਇਹ ਇਸੇ ਕਰਕੇ ਇਹਨਾਂ ਨੇ ਨਰੇਗਾ ਦੀ ਲੇਬਰ ਦਾ ਵੀ ਪੰਜਾਬ ਸਰਕਾਰ ਦਾ ਵਿੱਤੀ ਨੁਕਸਾਨ ਕੀਤਾ ਹੈ ਪੰਚਾਇਤ ਆਮਦਨੀ ਦਾ ਵੀ ਨਿੱਤੀ ਨੁਕਸਾਨ ਕੀਤਾ ਹੈ ਅਤੇ ਆਉਣ ਵਾਲੀ ਪੀਡੀ ਆਉਣ ਵਾਲੀ ਜਨਰੇਸ਼ਨ ਨਾਲ ਵੀ ਉਹਨਾਂ ਦੇ ਵਾਤਾਵਰਣ ਖਿਲਾੜ ਕਰਕੇ ਉਹਨਾਂ ਚਾਂਦੀ ਵਾਲੀ ਨੁਕਸਾਨ ਕਰਨ ਦਾ ਵੀ ਪੂਰਾ ਸਹਿਯੋਗ ਕੀਤਾ ਗਿਆ ਤੁਸੀਂ ਕੋਰਟ ਦੇ ਵਿੱਚ ਵੀ ਪੂਰਾ ਇਹ ਮੈਟਰ ਉਠਾ ਰਹੇ ਹੋ ਆਪਣੀ ਸਰ ਆਪਾਂ ਇਸ ਦੇ ਖਿਲਾਫ ਇੱਕ ਇੱਕ ਨੀਗਲ ਨੋਟਿਸ ਡਾਇਰੈਕਟਰ ਵਿਜੀਲੈਂਸ ਬਿਊਰੋ ਨੂੰ ਡਾਕਟਰ ਪਿੰਡੂ ਵਿਕਾਸ ਨੂੰ ਅਤੇ ਸੈਕਟਰੀ ਫੋਰੈਸਟ ਨੂੰ ਅਤੇ ਇੱਕ ਸਬੰਧਤਕਰਦ ਨੂੰ ਦਿੱਤਾ ਤੇ ਜਿੱਤੇ ਕਾਰਵਾਈ ਕਰਦੇ ਡਾਇਰੈਕਟਰ ਪਿੰਡੂ ਵਿਕਾਸ ਨੇ ਫਿਲਹਾਲ ਦੀ ਗੜੀ ਇਹਦੀ ਪਰਤਾਲ ਡੀਡੀਪੀ ਮੁਹਾਲੀ ਨੂੰ ਲਗਾ ਦਿੱਤੀ ਗਈ ਹੈ ਪੰਚਾਇਤ ਦੇ ਖਿਲਾਫ ਕਾਰਵਾਈ ਕਰਨ ਵਾਸਤੇ ਬਟ ਡੀਡੀਪੀਓ ਮੁਹਾਲੀ ਨੇ ਫਰਦਰ ਇਨਕੁਆਰੀ ਵੀਡੀਓ ਖੜਨ ਨੂੰ ਲਾ ਦਿੱਤੀ ਗਈ ਹੈ ਜੇਰਾ ਕੀ ਪੰਚਾਇਤ ਨੂੰ ਇਸ ਗੰਭੀਰ ਦੋਸ਼ ਤੋਂ ਬਚਾਉਣਾ ਚਾਹੁੰਦਾ ਤੇ ਸਰਕਾਰ ਦੀ ਗਾਈਡਲਾਈਨ ਹੈ ਕਿ ਇੱਕ ਮਹੀਨੇ ਅੰਦਰ ਇਸ ਐਬਾਰਟ ਪਰਤਾਲ ਤੇ ਕਾਰਵਾਈ ਹੋਣੀ ਚਾਹੀਦੀ ਹੈ ਪਰ 2 ਮਹੀਨੇ ਬੀਤੇ ਤੋਂ ਬਾਅਦ ਵੀ ਕੋਈ ਕਾਰਵਾਈ ਵੀਡੀਓ ਖਰੜਾ ਕੀਤੀ ਨਹੀਂ ਜਾ ਰਹੀ ਜੋ ਹਨ ਦੀ ਇਸ ਇਸ ਮਿਲੀਭੁਗਤ ਸ਼ਾਮਲ ਹੋਣ ਦਾ ਦਰਸਾਉਂਦਾ ਹੈ मेरा नाम हरमेश सिंह है जी मैं سابقا सरपंच है पिंड भारतपुर ब्लॉक खरड़ तो जी ਤੇ ਮੈਂ ਪੀਸੀ ਕਰਨਾ ਮਕਸਦ ਇਹ ਹੈ ਜੀ ਸਾਡੇ ਪਿੰਡ 2024 ਦੀ ਮਾਰਚ ਦੇ ਵਿੱਚ ਪ੍ਰਬੰਧਕ ਦੇ ਸਮੇਂ ਪੰਜਾਬ ਸਰਕਾਰ ਦੀ ਗਾਈਡਲਾਈਨ ਨਾਲ ਤੇ ਨਰੇਗਾ ਦੀ ਲੇਬਰ ਚ 3300 ਵੋਟਾਂ ਲਗਾਇਆ ਗਿਆ ਸੀ ਜਿਹਦੇ ਚ ਫਲਦਾਰ ਫਲਦਾਰ ਤੇ ਆਕਸੀਜਨ ਵਾਲੇ ਵੋਟੇ ਸੀ ਜਿਹੜਾ ਸਾਰੇ ਹੀ ਪਿੰਡ ਨੇ ਬਹੁਤ ਚੰਗਾ ਸਮਝਿਆ ਕਿਸੇ ਨੇ ਕੋਈ ਵਿਰੋਧ ਨਹੀਂ ਕੀਤਾ ਬਹੁਤ ਚੰਗਾ ਪ੍ਰਾਲਾ ਸੀ ਪਰ ਅਕਤੂਬਰ ਦੇ ਵਿੱਚ ਜਦੋਂ ਪੰਚਾਇਤ ਹੋਦ ਜਾਂਦੀ ਹੈ ਨਵੀਂ ਪੰਚਾਇਤ ਨੇ ਦਸੰਬਰ ਦੇ ਵਿੱਚ ਇੱਕ ਮਤਾ ਪਾਇਆ ਜਿਸ ਵਿੱਚ ਉਹਨਾਂ ਨੇ ਇਹ ਕਿਹਾ ਗਿਆ ਕਿ ਜਮੀਨ ਨੂੰ ਪੱਧਰ ਕਰਕੇ ਤੇ ਪਲੇਗ੍ਰਾਉਂਡ ਬਣਾਉਣਾ ਹੈ ਤੇ ਪਰਮਿਸ਼ਨ ਬੁੱਟੇ ਪਟਕੇ ਹੋਰ ਪਾਸੇ ਸ਼ਿਫਟ ਕਰਨ ਦੀ ਪਰਮਿਸ਼ਨ ਮੰਗੀ ਹੈ ਪਰ ਮਤੇ 'ਚ ਪਰਮਿਸ਼ਨ ਮੰਗੀ ਗਈ 퍼미ਸ਼ਨ ਕੋਈ ਨਹੀਂ ਲੱਤੀ ਉਦੋਂ ਬਾਅਦ ਮਈ 25 ਚ 13 ਮਈ 25 ਚ ਦੁਆਰੇ ਮਤਾ ਪਾਇਆ ਗਿਆ ਜਿਸ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਇੱਥੇ ਪਲੇ ਗਰਾਊਂਡ ਬਣਾਉਣਾ ਹੈ ਤੇ ਇਹ ਪੌਦੇ ਪੱਟ ਕੇ ਹੋਰ ਪਾਸੇ ਸ਼ਿਫਟ ਕਰਨੇ ਆ ਪਰ ਕੋਈ ਮਤਾ ਮਨਜ਼ੂਰੀ ਨਹੀਂ ਲੱਤੀ ਕਿ ਕਿਸੇ ਵੀ ਅਧਿਕਾਰੀ ਤੋਂ ਉਹਨਾਂ ਜੰਗਲਾਤ ਤੋਂ ਬੁੱਟੇ ਪੱਟੇ ਗਏ ਕੰਡਾ ਤਾਰ ਪਿੱਲਰ ਜਦੋਂ ਪੱਟਾ ਗਿਆ ਮੈਨੂੰ ਪਤਾ ਲੱਗਿਆ ਅਸੀਂ ਰੋਲਾ ਪਾਇਆ ਵੀਡੀਓ ਸਾਬ ਨੂੰ ਮਿਲੇ ਵੀਡੀਓ ਸਾਬ ਕਹਿੰਦੇ ਕਿ ਮੈਂ ਰੋਕ ਦਿੰਨਾ ਪਰ ਉਦੋਂ 5-400 ਬੁੱਟਾ ਹੀ ਬਾਕੀ ਬਚਿਆ ਸੀ ਪਰ ਕੰਡਾ ਤਰ ਪਿੱਲਰ ਪੱਟਣ ਕਰਕੇ ਉਹ ਵੀ ਡੰਗਰਾ ਮੱਝਾਂ ਨੇ ਉਹਨਾਂ ਬਰਸਾਦ ਚ ਖਾ ਲਏ ਇਹ ਬੁੱਟੇ ਕਿੰਨੀ ਪੱਟੀਆਂ ਤੇ ਤੁਹਾਡਾ ਲਗਾਉਣ ਦਾ ਪਰਪਸ ਕੀ ਸੀ ਉਸ ਟਾਈਮ ਤੁਸੀਂ ਸਰਪੰਚ ਸੀ ਮੋਦੂ ਜੀ ਨਹੀਂ ਲਗਾਏ ਤਾਂ ਪੰਜਾਬ ਸਰਕਾਰ ਨੇ ਚ ਪ੍ਰਬੰਧ ਕਰਨੇ ਸੀ ਪਰ ਆਕਸੀਜਨ ਤੇ ਫਲਦਾਰ ਤੇ ਬੁੱਟੇ ਚੰਗੇ ਸੀ ਪਿੰਡ ਵਾਸਤੇ ਵਾਤਾਵਰਣ ਵਾਸਤੇ ਚੰਗੇ ਆ ਜੀ ਇਹਦੇ ਵਾਸਤੇ ਲਾਏ ਸੀ ਕਿੰਨੀ ਏਕੜ ਰੋ ਲੈਂਡ ਸੀ ਟੋਟ ਤਕਰੀਬ 2 ਏਕੜ ਚ ਲਾਏ ਤੇ ਕਿੰਨੇ ਪੱਟੀਆਂ ਆਏ ਕੀ ਰੀ ਇਹ ಗ್ರಾಮ ਪੰਚਾਇਤ ਨੇ ਪੱਟੇ ਆ ਜੀ ਇਹ ಗ್ರಾಮ ਪੰਚਾਇਤ ਹਾਂ ਸਰਪੰਚ ਚਾਰ ਪੰਜਾਂ ਦਾ ਸਹਿਯੋਗ ਨਾਲ ਜੀ ਓਕੇ ਕੌਣ ਕੌਣ ਨੇ ਪੰਚ ਨੇ ਜੀ ਪਿੰਡ ਦੇ ਪੰਚਾਇਤ ਦੇ ਮੈਂਬਰ ਕਲਵਿੰਦਰ ਸਿੰਘ ਪੰਚ ਹੈ ਜੀ ਸੁਖਵਿੰਦਰ ਸਿੰਘ ਸਰਪੰਚ ਇੱਕ ਬੀਬੀ ਹਰਪ੍ਰੀਤ कौर ਲੇਡੀ ਹੈ ਜੀ ਤੇ ਇੱਕ ਅਰਵਿੰਦਰ ਸਿੰਘ ਹੈ ਤੇ ਦੋਜ ਸਿੰਘ ਹੈ ਪੰਜ ਬੰਦਿਆਂ ਦੇ ਸਹਿਯੋਗ ਨਾਲ ਮਤੇ ਨਾਲ ਇਹ ਪੱਟੇ ਗਏ ਆ ਤੇ ਉੱਥੇ ਹੁਣ ਜਦੋਂ ਟਕੰਡਾਦਾਰ ਪੱਟੀ ਗਈ ਉਹ ਦਰਖਤ ਖਾ ਲੇ ਦਰਖਤ ਖਾਦੇਗੇ ਜਿਹੜੇ ਅੱਜ ਮੌਕੇ ਦੇ ਦੇਖੋ 5 400 ਖੜੇ ਆ 406 ਇਚ ਦਾ ਜਦੋਂ ਪੌਦੇ ਲਾਏ ਸੀ ਉਹ 1.5 ਤੋਂ 2 ਫੁੱਟ ਦਾ ਸੀ 4 ਫੁੱਟ ਦੇ ਆਸ-ਪਾਸ ਹੋ ਗਿਆ ਸੀ ਇਹਨਾਂ ਨੇ ਪੜ ਦਿੱਤੇ ਗਏ ਰੀਜ਼ਨ ਕੀ ਸੀ ਮਤਲਬ ਕੀ ਪਟਨ ਰੀਜ਼ਨ ਰੀਜ਼ਨ ਨੂੰ ਲਾਭ ਮਿਲੇਗਾ ਇਹਨੂੰ ਘਟ ਗਈ ਜਿਹੜੀ ਲੈਂਡ ਹੈ ਉਹ ਨਹੀਂ ਪੰਚਾਇਤ ਦਾ ਤਾਂ ਨੁਕਸਾਨ ਹੋਇਆ ਹੈ ਜੀ ਸਰਪੰਚਾਇਤ ਦਾ ਨੁਕਸਾਨ ਹੈ ਪਰ ਜਿਹੜੇ ਮੈਂਬਰ ਨੇ ਸਰਪੰਚ ਨੇ ਉਹ ਆਪਣੇ ਫਾਇਦੇ ਵਾਸਤੇ ਉਹਨਾਂ ਨੇ ਕੀਤਾ ਉਹਨਾਂ ਦਾ ਕੀ ਫਾਇਦਾ ਉਹਨਾਂ ਦਾ ਜੀ ਇਹ ਕਾਰਨਰ ਪਲਾਟ ਹੈ ਕੋਸਟਲੀ ਜ਼ਮੀਨ ਹੋਗੀ ਕਮਰਸ਼ੀਅਲ ਜ਼ਮੀਨ ਹੈ ਸਾਡੀ ਉਹ ਲੀਜ਼ ਤੇ ਦੇਣਾ ਚਾਹੁੰਦੇ ਆ ਜੀ ਲੀਜ਼ ਤੇ ਤੇ ਤੁਸੀਂ ਇਹਦੇ ਖਿਲਾਫ ਕੋਈ ਕੰਪਲੇਂਟ ਆਪਣੇ ਤਰਫੋਂ ਕੰਪਲੇਂਟ ਅਸੀਂ ਆਰਟੀਆਈ ਪਾ ਕੇ ਮੈਂ ਵੀਡੀਓ ਸਭ ਨੂੰ ਮਿਲੇ ਸੀ ਉਹ ਕਹਿੰਦੇ ਆਰਟੀਆਈ ਪਾ ਲੈ ਫਿਰ ਅਸੀਂ ਦੱਸਾਂਗੇ ਤੇ ਆਰਟੀਆਈ ਪਾ ਕੇ ਸਾਨੂੰ ਪਤਾ ਲੱਗਿਆ ਕੋਈ ਪਰਮਿਸ਼ਨ ਨਹੀਂ ਲੱਤੀ ਗਈ ਤੇ ਕੰਡਾ ਤਾਰ ਪਿੱਲਰ ਮਤਲਬ ਵਾਪਸ ਦੇ ਤੇ ਅਸੀਂ ਲੀਗਲ ਨੋਟ ਦਿੱਤਾ ਸਾਡੇ ਵਕੀਲ ਸਾਹਿਬ ਨੇ ਇਹਨਾਂ ਨੇ ਨੋਟਿਸ ਦਿੱਤਾ ਸੀ ਅਸੀਂ ਕੰਪਲੇਂਟ ਵੀ ਕਰੂੰਗੇ ਦੀ ਬਿਲਕੁਲ ਹਰ ਪਾਸੇ ਜਾਵਾਂਗੇ ਜੀ ਪੁਲਿਸ ਦੀ ਬਾਰੇ ਸੀਐਮ ਸਾਹਿਬ ਨੂੰ ਤਾਂ ਹੱਥ ਬਨ ਕੇ ਬੇਨਤੀ ਹੈ ਪੰਜਾਬ ਸਰਕਾਰ ਨੂੰ ਸੀਐਮ ਸਾਹਿਬ ਨੂੰ ਪੰਚਾਇਤ ਮੰਤਰੀ ਸਾਹਿਬ ਨੂੰ ਵੀ ਬੜਾ ਵੱਡਾ ਮੁੱਦਾ ਹੈ ਜੀ ਇਹਨੂੰ ਸਾਡੀ ਮਦਦ ਕੀਤੀ ਜਾਵੇ ਠੀਕ ਹੈ ਨਾ ਜੀ ਸਾਹਿਬ ਤੁਸੀਂ ਦੱਸੋ ਕਿ ਇਹਦੇ ਵਿੱਚ ਜਿਹੜੇ ਰੁੱਖ ਦੀ ਕੀ ਸਜ਼ਾ ਹੈਗੀ ਹੈ ਜੇ ਕੋਈ ਕੱਟਦਾ ਸਰ ਰੁੱਖ ਦੀ ਸਜ਼ਾ ਜੇ ਆਪਾਂ ਐਨਜੀਟੀ ਦੀ ਗਾਈਡਲਾਈਨ ਦੇਖੀਏ ਤੇ ਜੰਗਲਾਤ ਵਿਭਾਗ ਦੀ ਗਾਈਡਲਾਈਨ ਦੇਖੀਏ ਉਹ ਕਹਿੰਦੇ ਇੱਕ ਦੇ ਇੱਕ ਦੇ ਬਲੇ 10 ਬੂਟੇ ਲਾਣੇ ਪੈਣਗੇ ਜਾਂ ਇੱਕ ਦੇ ਬਲੇ 25 ਬੂਟੇ ਵੀ ਲਾਣੇ ਪੈਣਗੇ ਉਹ ਨਿਰਧਾਰਤ ਕਰੇਗਾ ਕਿ ਇਹਨਾਂ ਨੇ ਇਹਨਾਂ ਨੇ ਜਿਹੜਾ ਕੰਮ ਕੀਤਾ ਕਿਸ ਵੱਡੇ ਲੈਵਲ ਦਾ ਹੈ ਤਾਂ ਕਿ ਆਉਣ ਵਾਲੀ ਪੀੜ੍ਹੀਆਂ ਨੂੰ ਆਉਣ ਵਾਲੇ ਲੋਕਾਂ ਨੂੰ ਇਹ ਇੱਕ ਵਧੀਆ ਰਾਹ ਮਿਲ ਪਾਵੇ ਕਿ ਆਪਾਂ ਇਸ ਤਰ੍ਹਾਂ ਦਾ ਕੰਮ ਨਹੀਂ ਕਰਨਾ ਕਿਉਂਕਿ ਪੰਜਾਬ ਸਰਕਾਰ ਹੋਵੇ ਭਾਵੇਂ ਕੇਂਦਰ ਸਰਕਾਰ ਹੋਵੇ ਸਰਦਾਹੀ ਮੁਹੀਮ ਹੈ ਕਿ ਆਪਾਂ ਵਾਤਾਵਰਨ ਨੂੰ ਸਾਫ ਸੁੱਤਰਾ ਕਰਨਾ ਤਾਂਕਿ ਆਉਣ ਵਾਲੀ ਪੀੜ੍ਹੀ ਨੂੰ ਚੰਗਾ ਸਾਹ ਲੈਣ ਵਾਸਤੇ ਆਕਸੀਜਨ ਪ੍ਰਾਪਤ ਹੋ ਪਾਵੇ ਜਦਕਿ ਇਹ ਵਧੀਆ ਉਪਰਾਲਾ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ ਜਦੋਂ ਪ੍ਰਬੰਧਕ ਨੇ ਇਹ ਬੂਟੇ ਲਗਵਾਏ ਸੀ ਕਿ 2300 ਬੂਟੇ ਰਾਉਂਡ ਗਲਾਸ ਫਾਊਂਡੇਸ਼ਨ ਨੇ ਆਪਣੇ ਐਨਜੀਓ ਰਾਹੀਂ ਕੋ-ਗ੍ਰੇਨੇਟ ਕੀਤੀ ਸੀਗੇ ਪਰ ਮੌਜੂਦਾ ਨਵੀਂ ਪੰਚਾਇਤ ਨੇ ਆਪਣੀ ਜ਼ਮੀਨ ਨੂੰ ਹੜਪਣ ਵਾਸਤੇ ਜਾਂ ਬਦਨੀਤੀ ਤਹਿਤ ਇਹ ਬੂਟੇ ਬਿਨਾਂ ਪ੍ਰਵਾਨਗੀ ਤੋਂ ਪਾਟ ਦਿੱਤੇ ਗਏ ਹਨ ਅਤੇ ਜਿਸ ਸਾਰੇ ਬੂਟੇ ਨਰੇਗਾ ਦੀ ਦੀ ਲੇਬਰ ਨਾਲ ਲਗਾਏਗਾ ਇਸ ਨੇ ਪੰਚਾਇਤੀ ਲੇਬਰ ਨਾਲ ਸਰ ਇਸੇ ਕਰਕੇ ਇਹਨਾਂ ਨੇ ਨਰੇਗਾ ਦੀ ਲੇਬਰ ਦਾ ਵੀ ਪੰਜਾਬ ਸਰਕਾਰ ਦਾ ਵਿੱਤੀ ਨੁਕਸਾਨ ਕੀਤਾ ਹੈ ਪੰਚਾਇਤ ਆਮਦਨੀ ਦਾ ਵੀ ਨੁਕਸਾਨ ਕੀਤਾ ਹੈ ਅਤੇ ਆਉਣ ਵਾਲੀ ਪੀਡੀ ਆਉਣ ਵਾਲੀ ਜਨਰੇਸ਼ਨ ਨਾਲ ਵੀ ਉਹਨਾਂ ਦੇ ਵਾਤਾਵਰਣ ਖਿਲਾੜ ਕਰਕੇ ਉਹ ਚਾਂਦੀ ਵਾਲੀ ਨੁਕਸਾਨ ਕਰਨ ਦਾ ਵੀ ਪੂਰਾ ਸਹਿਯੋਗ ਕੀਤਾ ਗਿਆ ਤੁਸੀਂ ਕੋਰਟ ਦੇ ਵਿੱਚ ਵੀ ਪੂਰਾ ਇਹ ਮੈਟਰ ਉਠਾ ਰਹੇ ਆਪਣੇ ਸਰ ਆਪਾ ਇਸ ਦੇ ਖਿਲਾਫ ਇੱਕ ਇੱਕ ਨੀਗਲ ਨੋਟਿਸ ਡਾਇਰੈਕਟਰ ਵਿਜੀਲੈਂਸ ਬਿਊਰੋ ਨੂੰ ਡਾਇਰੈਕਟਰ ਪਿੰਡੂ ਵਿਕਾਸ ਨੂੰ ਅਤੇ ਸੈਕਟਰੀ ਫੋਰੈਸਟ ਨੂੰ ਅਤੇ ਇੱਕ ਸਬੰਧਕਦਾਰ ਨੂੰ ਦਿੱਤਾ ਤੇ ਜਿੱਤੇ ਕਾਰਵਾਈ ਕਰਦੇ ਡਾਇਰੈਕਟਰ ਪਿੰਡੂ ਵਿਕਾਸ ਨੇ ਫਿਲਹਾਲ ਦੀ ਘੜੀ ਇਹਦੀ ਪਰਤਾਲ ਡੀਡੀਪੀ ਮੁਹਾਲੀ ਨੂੰ ਲਾ ਦਿੱਤੀ ਗਈ ਹੈ ਪੰਚਾਇਤ ਦੇ ਖਿਲਾਫ ਕਾਰਵਾਈ ਕਰਨ ਵਾਸਤੇ ਬਟ ਡੀਡੀਪੀ ਮੁਹਾਲੀ ਨੇ ਫਰਦਰ ਇਨਕੁਆਰੀ ਵੀਡੀਓ ਖੜਨ ਨੂੰ ਲਾ ਦਿੱਤੀ ਗਈ ਹੈ ਜੇਰਾ ਕੀ ਪੰਚਾਇਤ ਨੂੰ ਇਸ ਗੰਭੀਰ ਤਸਵੀਰ ਤੋਂ ਪਹੁੰਚਾਣਾ ਚਾਹੁੰਦਾ ਤੇ ਸਰਕਾਰ ਦੀ ਗਾਈਡਲਾਈਨ ਹੈ ਕਿ 1 ਮਹੀਨੇ ਅੰਦਰ ਐ ਅਬਾਰਤ ਪਰਤਾਲ ਤੇ ਕਾਰਵਾਈ ਹੋਣੀ ਚਾਹੀਦੀ ਹੈ ਪਰ 2 ਮਹੀਨੇ ਬੀਤੇ ਤਬਾ ਵੀ ਕੋਈ ਕਾਰਵਾਈ ਵੀਡੀਓ ਖਰੜਨ ਕੀਤੀ ਜਾ ਰਹੀ ਜੋ ਹੰਦੀ ਇਸ ਇਸ ਮਿਲੀਪੁਗਰ ਸ਼ਾਮਲ ਹੋਣ ਦਾ ਦਰਸਾਉਂਦਾ ਹੈ